ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਸਾਉਣ ਦਾ ਮਹੀਨਾ ਚੜ੍ਹਿਆ ਹੈ। ਇਹ ਸਾਵਣ ਦਾ ਮਹੀਨੇ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਦਸਮ ਗ੍ਰੰਥ ਵਿੱਚ ਅੰਗ ਨੰਬਰ ਤਿੰਨ ਸੌ ਸੱਤਰ ਦੇ ਉੱਤੇ ਇਸ ਤਰ੍ਹਾਂ ਬਿਆਨ ਕੀਤਾ ਹੈ। ਲਓ ਸਰਵਣ ਕਰੋ ਜੀ। ਜੋਰ ਘਟਾ ਕਨ ਆਏ ਜਹਾਂ, ਸਖੀ ਬੂੰਦਨ ਮੇਘ ਭਲੀ ਛਬ ਪਾਈ। ਬੋਲਤ ਚਾਤ੍ਰਿਕ ਦਾਦਰ ਓ ਕਨ, ਮੋਰਨ ਭੈ ਕਨ ਕੋਰ ਲਗਾਈ। ਤਾਹੀ ਸਮੈ ਹਮ ਕਾਨਹਰ ਕੇ ਸੰਗ, ਤਾਹੀ ਸਮੈ ਹਮ ਕਾਨਰ ਕੇ ਸੰਗ, ਖੇਲਤ ਥੀ ਅਤ ਪ੍ਰੇਮ ਬਢਾਈ। ਤੌਨ ਸਮੈ ਸੁਖਦਾਇਕ ਥੀ ਰਿਤ, ਅਵਸਰ ਯਾਹੇ ਪਈ ਦੁਖਦਾਈ। ਤੌਨ ਸਮੈ ਸੁਖਦਾਇਕ ਥੀ ਰਿਤ, ਅਵਸਰ ਯਾਹੇ ਪਈ ਦੁਖਦਾਈ। ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਸਾਵਣ ਦੇ ਮਹੀਨੇ ਨੂੰ ਸਵਈਆਂ ਦੇ ਵਿੱਚ ਬਹੁਤ ਹੀ ਇੱਕ ਆਲਾ ਦਰਜੇ ਦੀ ਲਿਖਾ ਲਿਖ ਕੇ ਸਾਧ ਸੰਗਤ ਦੇ ਅੱਗੇ ਰੱਖੇ। ਇਹ ਸਾਵਣ ਦਾ ਮਹੀਨਾ ਸਾਰੇ ਹੀ ਪਰਿਵਾਰਾਂ ਨੂੰ, ਸਾਰੇ ਹੀ ਵਿਸ਼ਵ ਨੂੰ ਸੁੱਖ ਭਰਿਆ ਹੋਵੇ। ਇਹੀ ਮੇਰੀ ਸ਼੍ਰੀ ਗੁਰੂ ਸਤਿਗੁਰੂ ਉਦੇ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਰਜ਼ ਬੇਨਤੀ ਹੈ ਕਿ ਹਰ ਪਰਿਵਾਰ ਸੁਖੀਆਂ ਸੁੱਖ ਹੋਵੇ, ਖੁਸ਼ੀਆਂ ਖੇੜਾ ਲੈ ਕੇ ਆਵੇ। ਇਹੀ ਮੈਂ ਸ੍ਰੀ ਸਤਿਗੁਰੂ ਜੀ ਦੇ ਚਰਨਾਂ 'ਚ ਇਹ ਅਰਜ਼ ਕਰਦਾ ਹਾਂ, ਬੇਨਤੀ ਕਰਦਾ ਹਾਂ। ਮੈਂ ਰਣਵੀਰ ਸਿੰਘ ਰਾਣਾ ਜੀ ਆਪ ਜੀ ਤੋਂ ਖਿਮਾ ਮੰਗਦਾ ਹਾਂ। ਸਤਿ ਸ੍ਰੀ ਅਕਾਲ ਜੀ।